ਜੇ ਹੁਣ ਤੱਕ ਤੁਸੀਂ ਆਪਣੇ ਪੈਨ ਕਾਰਡ ਨੂੰ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕਰਵਾਇਆ ਤਾਂ ਵੱਡੀ ਪ੍ਰੋਬਲਮ ਹੋ ਸਕਦੀ ਹੈ। ਜੀ ਦੱਸ ਦਈਏ ਕਿ ਖਬਰ ਜਿਹੜੀ ਕਿ ਸਿਰਫ ਤੁਹਾਡੇ ਲਈ ਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੌਵੀ ਸੱਤ Punjab ਤੇ ਮੈਂ ਮਨਪ੍ਰੀਤ ਕੌਰ ਜੀ। ਗੱਲ ਕਰ ਰਿਹਾ ਪੈਨ ਕਾਰਡ ਦੀ। ਦੱਸ ਦਵਾਂ ਕਿ ਇੱਕ ਨਵੰਬਰ ਤੋਂ ਨਏ ਜਿਹੜੇ ਕਿ ਰੂਲ ਸਰਕਾਰ ਦੇ ਵੱਲੋਂ ਲਾਗੂ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਸਾਫ਼ ਬਿਆਨ ਕੀਤਾ ਗਿਆ ਕਿ ਪੈਨ ਕਾਰਡ ਦਾ ਆਧਾਰ ਕਾਰਡ ਦੇ ਨਾਲ ਲਿੰਕ ਹੋਣਾ ਬੇਹੱਦ ਜ਼ਰੂਰੀ ਹੈ, ਨਹੀਂ ਤਾਂ ਉਸ ਤੋਂ ਬਾਅਦ ਜਿਹੜਾ ਕਿ ਇੱਕ ਤਰੀਕ ਜਿਹੜੀ ਕਿ ਸਰਕਾਰ ਦੇ ਵੱਲੋਂ ਦਿੱਤੀ ਗਈ ਹੈ, ਦੱਸ ਦਵਾਂ ਕਿ ਉਹ ਤਰੀਕ ਹੈ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ, ਯਾਨੀ ਕਿ ਨਵੇਂ ਸਾਲ ਜਦੋਂ ਚੜ੍ਹੇਗਾ ਤੇ ਉਸ ਤੋਂ ਬਾਅਦ ਜੇ ਤੁਹਾਡਾ ਪੈਨ ਕਾਰਡ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਹੁੰਦਾ ਤਾਂ ਤੁਹਾਨੂੰ ਵੱਡੀ ਪ੍ਰੋਬਲਮ ਆ ਸਕਦੀ ਹੈ, ਜਾਂ ਤੁਹਾਡਾ ਪੈਨ ਕਾਰਡ ਜਿਹੜਾ ਕਿ ਕੰਮ ਕਰਨਾ ਬੰਦ ਕਰ ਦੇਵੇਗਾ। ਤਾਂ ਇਸ ਕਰਕੇ ਤੁਹਾਨੂੰ ਇਸ ਗੱਲ ਤੇ ਹੁਣੇ ਹੀ ਜਾ ਕੇ ਜਿਹੜਾ ਕਿ ਕੰਮ ਕਰਨਾ ਪਵੇਗਾ। ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਆਪਣਾ ਜਿਹੜਾ ਪੈਨ ਕਾਰਡ ਹੈ ਉਹ ਆਧਾਰ ਕਾਰਡ ਦੇ ਨਾਲ ਲਿੰਕ ਕਰਨਾ ਪਵੇਗਾ, ਜਾ ਕੇ ਤੁਹਾਨੂੰ ਅੱਗੇ ਜਾ ਕੇ ਜਿਹੜੀ ਕਿ ਇਹੋ ਜਿਹੀ ਸਮੱਸਿਆਵਾਂ ਦਾ ਨਾ ਸਾਹਮਣਾ ਕਰਨਾ ਪਵੇ। ਤੇ ਦੱਸ ਦੇਵਾਂਗੇ ਬੇਹੱਦ ਜ਼ਰੂਰੀ ਜਿਹੜਾ ਕਿ ਸਰਕਾਰ ਦੇ ਵੱਲੋਂ ਇਹ ਕੀਤਾ ਗਿਆ ਹੈ। ਉੱਥੇ ਹੀ ਤੁਸੀਂ ਸਾਈਟ ਤੇ ਜਾ ਕੇ ਦੇਖ ਸਕਦੇ ਹੋ ਕਿ ਕਿਵੇਂ ਤੁਹਾਡਾ ਪੈਨ ਕਾਰਡ ਹੈ ਜਿਹੜਾ ਕਿ ਆਧਾਰ ਕਾਰਡ ਦੇ ਨਾਲ ਲਿੰਕ ਹੋਏਗਾ। ਈਵਨ ਤੁਸੀਂ ਘਰੇ ਬੈਠ ਕੇ ਵੀ ਇਹ ਚੀਜ਼ ਕਰ ਸਕਦੇ ਹੋ। ਤੇ ਇਹੋ ਜਿਹੀਆਂ ਹੋਰ ਜਾਣਕਾਰੀ ਦੇ ਲਈ ਸਾਡੇ ਨਾਲ ਜੁੜੇ ਰਹੋ, ਸਾਨੂੰ ਦੇਖਦੇ ਰਹੋ। ਧੰਨਵਾਦ। ਜੇ ਹੁਣ ਤੱਕ ਤੁਸੀਂ ਆਪਣੇ ਪੈਨ ਕਾਰਡ ਨੂੰ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕਰਵਾਇਆ ਤਾਂ ਵੱਡੀ ਪ੍ਰੋਬਲਮ ਹੋ ਸਕਦੀ ਹੈ। ਜੀ ਦੱਸ ਦਈਏ ਕਿ ਖਬਰ ਜਿਹੜੀ ਕਿ ਸਿਰਫ ਤੁਹਾਡੇ ਲਈ ਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੌਵੀ ਸੱਤ Punjab ਤੇ ਮੈਂ ਮਨਪ੍ਰੀਤ ਕੌਰ ਜੀ। ਗੱਲ ਕਰ ਰਿਹਾ ਪੈਨ ਕਾਰਡ ਦੀ। ਦੱਸ ਦਵਾਂ ਕਿ ਇੱਕ ਨਵੰਬਰ ਤੋਂ ਨਏ ਜਿਹੜੇ ਕਿ ਰੂਲ ਸਰਕਾਰ ਦੇ ਵੱਲੋਂ ਲਾਗੂ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਸਾਫ਼ ਬਿਆਨ ਕੀਤਾ ਗਿਆ ਕਿ ਪੈਨ ਕਾਰਡ ਦਾ ਆਧਾਰ ਕਾਰਡ ਦੇ ਨਾਲ ਲਿੰਕ ਹੋਣਾ ਬੇਹੱਦ ਜ਼ਰੂਰੀ ਹੈ, ਨਹੀਂ ਤਾਂ ਉਸ ਤੋਂ ਬਾਅਦ ਜਿਹੜਾ ਕਿ ਇੱਕ ਤਰੀਕ ਜਿਹੜੀ ਕਿ ਸਰਕਾਰ ਦੇ ਵੱਲੋਂ ਦਿੱਤੀ ਗਈ ਹੈ, ਦੱਸ ਦਵਾਂ ਕਿ ਉਹ ਤਰੀਕ ਹੈ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ, ਯਾਨੀ ਕਿ ਨਵੇਂ ਸਾਲ ਜਦੋਂ ਚੜ੍ਹੇਗਾ ਤੇ ਉਸ ਤੋਂ ਬਾਅਦ ਜੇ ਤੁਹਾਡਾ ਪੈਨ ਕਾਰਡ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਹੁੰਦਾ ਤਾਂ ਤੁਹਾਨੂੰ ਵੱਡੀ ਪ੍ਰੋਬਲਮ ਆ ਸਕਦੀ ਹੈ, ਜਾਂ ਤੁਹਾਡਾ ਪੈਨ ਕਾਰਡ ਜਿਹੜਾ ਕਿ ਕੰਮ ਕਰਨਾ ਬੰਦ ਕਰ ਦੇਵੇਗਾ। ਤਾਂ ਇਸ ਕਰਕੇ ਤੁਹਾਨੂੰ ਇਸ ਗੱਲ ਤੇ ਹੁਣੇ ਹੀ ਜਾ ਕੇ ਜਿਹੜਾ ਕਿ ਕੰਮ ਕਰਨਾ ਪਵੇਗਾ। ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਆਪਣਾ ਜਿਹੜਾ ਪੈਨ ਕਾਰਡ ਹੈ ਉਹ ਆਧਾਰ ਕਾਰਡ ਦੇ ਨਾਲ ਲਿੰਕ ਕਰਨਾ ਪਵੇਗਾ, ਜਾ ਕੇ ਤੁਹਾਨੂੰ ਅੱਗੇ ਜਾ ਕੇ ਜਿਹੜੀ ਕਿ ਇਹੋ ਜਿਹੀ ਸਮੱਸਿਆਵਾਂ ਦਾ ਨਾ ਸਾਹਮਣਾ ਕਰਨਾ ਪਵੇ। ਤੇ ਦੱਸ ਦੇਵਾਂਗੇ ਬੇਹੱਦ ਜ਼ਰੂਰੀ ਜਿਹੜਾ ਕਿ ਸਰਕਾਰ ਦੇ ਵੱਲੋਂ ਇਹ ਕੀਤਾ ਗਿਆ ਹੈ। ਉੱਥੇ ਹੀ ਤੁਸੀਂ ਸਾਈਟ ਤੇ ਜਾ ਕੇ ਦੇਖ ਸਕਦੇ ਹੋ ਕਿ ਕਿਵੇਂ ਤੁਹਾਡਾ ਪੈਨ ਕਾਰਡ ਹੈ ਜਿਹੜਾ ਕਿ ਆਧਾਰ ਕਾਰਡ ਦੇ ਨਾਲ ਲਿੰਕ ਹੋਏਗਾ। ਈਵਨ ਤੁਸੀਂ ਘਰੇ ਬੈਠ ਕੇ ਵੀ ਇਹ ਚੀਜ਼ ਕਰ ਸਕਦੇ ਹੋ। ਤੇ ਇਹੋ ਜਿਹੀਆਂ ਹੋਰ ਜਾਣਕਾਰੀ ਦੇ ਲਈ ਸਾਡੇ ਨਾਲ ਜੁੜੇ ਰਹੋ, ਸਾਨੂੰ ਦੇਖਦੇ ਰਹੋ। ਧੰਨਵਾਦ। ਜੇ ਹੁਣ ਤੱਕ ਤੁਸੀਂ ਆਪਣੇ ਪੈਨ ਕਾਰਡ ਨੂੰ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਕਰਵਾਇਆ ਤਾਂ ਵੱਡੀ ਪ੍ਰੋਬਲਮ ਹੋ ਸਕਦੀ ਹੈ। ਜੀ ਦੱਸ ਦਈਏ ਕਿ ਖਬਰ ਜਿਹੜੀ ਕਿ ਸਿਰਫ ਤੁਹਾਡੇ ਲਈ ਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੌਵੀ ਸੱਤ Punjab ਤੇ ਮੈਂ ਮਨਪ੍ਰੀਤ ਕੌਰ ਜੀ। ਗੱਲ ਕਰ ਰਿਹਾ ਪੈਨ ਕਾਰਡ ਦੀ। ਦੱਸ ਦਵਾਂ ਕਿ ਇੱਕ ਨਵੰਬਰ ਤੋਂ ਨਏ ਜਿਹੜੇ ਕਿ ਰੂਲ ਸਰਕਾਰ ਦੇ ਵੱਲੋਂ ਲਾਗੂ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਸਾਫ਼ ਬਿਆਨ ਕੀਤਾ ਗਿਆ ਕਿ ਪੈਨ ਕਾਰਡ ਦਾ ਆਧਾਰ ਕਾਰਡ ਦੇ ਨਾਲ ਲਿੰਕ ਹੋਣਾ ਬੇਹੱਦ ਜ਼ਰੂਰੀ ਹੈ, ਨਹੀਂ ਤਾਂ ਉਸ ਤੋਂ ਬਾਅਦ ਜਿਹੜਾ ਕਿ ਇੱਕ ਤਰੀਕ ਜਿਹੜੀ ਕਿ ਸਰਕਾਰ ਦੇ ਵੱਲੋਂ ਦਿੱਤੀ ਗਈ ਹੈ। ਦੱਸ ਦਵਾਂਗੇ ਉਹ ਤਰੀਕ ਹੈ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ, ਯਾਨੀ ਕਿ ਨਵੇਂ ਸਾਲ ਜਦੋਂ ਚੜ੍ਹੇਗਾ ਤੇ ਉਸ ਤੋਂ ਬਾਅਦ ਜੇ ਤੁਹਾਡਾ ਪੈਨ ਕਾਰਡ ਆਧਾਰ ਕਾਰਡ ਦੇ ਨਾਲ ਲਿੰਕ ਨਹੀਂ ਹੁੰਦਾ ਤਾਂ ਤੁਹਾਨੂੰ ਵੱਡੀ ਪ੍ਰੋਬਲਮ ਆ ਸਕਦੀ ਹੈ। ਦੱਸ ਦਵਾਂ ਤੁਹਾਡਾ ਪੈਨ ਕਾਰਡ ਜਿਹੜਾ ਕਿ ਕੰਮ ਕਰਨਾ ਬੰਦ ਕਰ ਦੇਵੇਗਾ। ਤਾਂ ਇਸ ਕਰਕੇ ਤੁਹਾਨੂੰ ਇਸ ਗੱਲ ਤੇ ਹੁਣੇ ਹੀ ਜਾ ਕੇ ਜਿਹੜਾ ਕਿ ਕੰਮ ਕਰਨਾ ਪਵੇਗਾ। ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਆਪਣਾ ਜਿਹੜਾ ਪੈਨ ਕਾਰਡ ਹੈ ਉਹ ਆਧਾਰ ਕਾਰਡ ਦੇ ਨਾਲ ਲਿੰਕ ਕਰਨਾ ਪਵੇਗਾ, ਜਾ ਕੇ ਤੁਹਾਨੂੰ ਅੱਗੇ ਜਾ ਕੇ ਜਿਹੜੀ ਕਿ ਇਹੋ ਜਿਹੀ ਸਮੱਸਿਆਵਾਂ ਦਾ ਨਾ ਸਾਹਮਣਾ ਕਰਨਾ ਪਵੇ। ਤੇ ਦੱਸ ਦੇਵਾਂਗੇ ਬੇਹੱਦ ਜ਼ਰੂਰੀ ਜਿਹੜਾ ਕਿ ਸਰਕਾਰ ਦੇ ਵੱਲੋਂ ਇਹ ਕੀਤਾ ਗਿਆ ਹੈ। ਉੱਥੇ ਹੀ ਤੁਸੀਂ ਸਾਈਟ ਤੇ ਜਾ ਕੇ ਦੇਖ ਸਕਦੇ ਹੋ ਕਿ ਕਿਵੇਂ ਤੁਹਾਡਾ ਪੈਨ ਕਾਰਡ ਹੈ ਜਿਹੜਾ ਕਿ ਆਧਾਰ ਕਾਰਡ ਦੇ ਨਾਲ ਲਿੰਕ ਹੋਏਗਾ। ਈਵਨ ਤੁਸੀਂ ਘਰੇ ਬੈਠ ਕੇ ਵੀ ਇਹ ਚੀਜ਼ ਕਰ ਸਕਦੇ ਹੋ। ਤੇ ਇਹੋ ਜਿਹੀਆਂ ਹੋਰ ਜਾਣਕਾਰੀ ਦੇ ਲਈ ਸਾਡੇ ਨਾਲ ਜੁੜੇ ਰਹੋ, ਸਾਨੂੰ ਦੇਖਦੇ ਰਹੋ। ਧੰਨਵਾਦ।